ਮਾਤਾ ਭਾਗ ਕੌਰ ਦਾ ਗੁਰਦੁਆਰਾ ਤੰਬੂ ਸਾਹਿਬ ਦਾ ਕੀ ਇਤਿਹਾਸ ਕੀ ਹੈ?
ਇਹ ਗੁਰਦੁਆਰਾ ਤੰਬੂ ਸਾਹਿਬ ਇਸ ਜਗ੍ਹਾ ਤੇ ਸਿੰਘਾਂ ਦਾ ਕੈਂਪ ਸੀ ਤੇ ਮਾਤਾ ਜੀ ਦੇ ਭਰਾ ਤੇ ਪਤੀ ਨੇ ਵੀ ਇਸ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ।
ਕੀ ਕਹਿਣਾ ਚਾਹੋਗੇ ਵੀ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿੱਚ ਤੁਸੀਂ ਪਹੁੰਚੇ ਹੈਗੇ, ਕਿਸ ਤਰ੍ਹਾਂ ਦਾ ਨਤਮਸਤਕ ਹੁੰਦੇ ਹੈਗੇ, ਕਦੋਂ ਕਿੰਨੇ ਸਮੇਂ ਦੇ ਵਿੱਚ ਪਹੁੰਚਦੇ?
ਅਸੀਂ ਜੀ ਆਉਂਦੇ ਰਹਿੰਦੇ ਹਾਂ ਇੱਥੇ, ਬਸ ਕਦੇ 2 ਮਹੀਨੇ ਆ ਗਏ, 4 ਮਹੀਨੇ ਆ ਗਏ, ਬਸ ਜਦੋਂ ਲੰਘਦੇ ਟੱਪਦੇ ਮੱਥਾ ਟੇਕ ਜਾਂਦੇ ਆਣ ਕੇ।
ਕਿੱਥੋਂ ਕਿੱਥੋਂ ਸੰਗਤਾਂ ਪਹੁੰਚਦੀਆਂ ਹੈਗੀਆਂ ਜਦੋਂ ਮਾਘੀ ਦਾ ਮੇਲਾ, ਜੋੜ ਮੇਲਾ ਲੱਗਦਾ ਹੈ ਤਾਂ ਕਿੰਨੀ ਕੁ ਤਾਦਾਦ ਦੇ ਵਿੱਚ ਪਹੁੰਚਦੀ?
ਹਾਂਜੀ, ਬਹੁਤ ਦੂਰ ਦੁਰਾਡੇ ਤੋਂ ਆਉਂਦੀਆਂ ਜੀ, ਬਹੁਤ ਦੂਰ ਦੂਰ ਤੋਂ ਆਉਂਦੀਆਂ ਸੰਗਤਾਂ।
ਅਸੀਂ ਖੜ੍ਹੇ ਹਾਂ Shri Muktsar Sahib ਦੇ ਗੁਰਦੁਆਰਾ ਸ੍ਰੀ ਤੰਬੂ ਸਾਹਿਬ ਵਿਖੇ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨਾਲ ਜਿਹੜੇ 40 ਸਿੰਘ ਸੀਗੇ, ਜਿਹੜੇ ਕਿ ਮੁਗਲਾਂ ਦਾ ਮੁਕਾਬਲਾ ਕਰਦੇ ਸੀਗੇ, ਤਾਂ ਮੁਗਲਾਂ ਦੀ ਫੌਜ ਜ਼ਿਆਦਾ ਸੀਗੀ ਤੇ ਸਿੰਘ ਥੋੜ੍ਹੇ, ਤੇ ਸਿੰਘਾਂ ਨੇ ਮੁਗਲਾਂ ਨੂੰ ਭੁਲੇਖਾ ਪਾਉਣ ਦੀ ਖਾਤਰ ਇੱਥੇ ਆਪਣੇ ਜਿਹੜੇ ਕਰੀਰ ਜਾਂ ਜੰਡਾਂ ਦੇ ਉੱਤੇ ਜਿਹੜੇ ਕਛਹਿਰੇ ਜਾਂ ਕੋਈ ਚੋਲੇ ਤਾਂ ਟਾਂਕੇ ਇਹ ਤੰਬੂ ਬਣਾਏ ਸੀਗੇ। ਤੰਬੂਆਂ ਦੇ ਵਿੱਚ ਜਿਹੜਾ ਹੈਗਾ ਇਹ ਤਾਂ ਜੋ ਮੁਗਲਾਂ ਨੂੰ ਇਹ ਭੁਲੇਖਾ ਲੱਗ ਗਿਆ ਵੀ ਸਿੰਘਾਂ ਦੀ ਫੌਜ ਜ਼ਿਆਦਾ ਹੈਗੀ ਆ, ਪਰ ਜਿਹੜੀ ਮੁਗਲਾਂ ਦੀ ਫੌਜ ਜਿਹੜੀ ਲੱਖਾਂ ਦੀ ਤਾਦਾਦ ਦੇ ਵਿੱਚ ਸੀਗੀ ਤੇ ਸਿੰਘ ਥੋੜ੍ਹੇ ਸੀਗੇ, ਜਿਸ ਕਰਕੇ ਸਿੰਘਾਂ ਨੇ ਜਿਹੜਾ ਹੈਗਾ ਪੂਰਾ ਮੁਕਾਬਲਾ ਕੀਤਾ ਸੀਗਾ। ਦੂਸਰੇ ਪਾਸੇ ਮੈਂ ਨਾਲ ਹੀ ਸ਼ੋਭਿਤ ਹੈਗਾ ਗੁਰਦੁਆਰਾ ਮਾਤਾ ਭਾਗ ਕੌਰ ਦਾ, ਜਿਹਨਾਂ ਮਾਤਾ ਭਾਗ ਕੌਰ ਨੇ ਜਿਹੜੀ 40 ਸਿੰਘਾਂ ਦੀ ਅਗਵਾਈ ਕੀਤੀ ਸੀਗੀ, ਜਿਹੜਾ ਕਿ ਮੁਗਲਾਂ ਨਾਲ ਜਿਹੜਾ ਡਟ ਕੇ ਮੁਕਾਬਲਾ ਕੀਤਾ ਸੀਗਾ, ਉਸ ਕਰਕੇ ਮਾਤਾ ਭਾਗ ਕੌਰ ਜੀ ਦੀ ਯਾਦ ਦੇ ਵਿੱਚ ਵੀ ਇਹ ਗੁਰਦੁਆਰਾ ਸ਼ੋਭਿਤ ਕੀਤਾ ਗਿਆ ਹੈਗਾ, ਕਿਉਂਕਿ ਖਿਦਰਾਣੇ ਦੀ ਢਾਬ ਵਿੱਚ Shri Muktsar Sahib ਜਾਣਿਆ ਜਾਂਦਾ ਸੀਗਾ। ਇਸ ਤੋਂ ਬਾਅਦ ਜਿਹੜਾ ਹੈਗਾ ਮੁਕਤਸਰ ਸਾਹਿਬ ਜਾਣਿਆ ਗਿਆ, ਜਿੱਥੇ ਕਿ 40 ਮੁਕਤੇ ਸ਼ਹੀਦ ਹੋਏ ਸੀਗੇ। 40 ਮੁਕਤਿਆਂ ਦੇ ਸ਼ਹੀਦੀ ਵਿੱਚ ਜਿਹੜੇ ਮਾਤਾ ਭਾਗ ਕੌਰ ਦੇ ਬਹੁਤ ਯੋਗਦਾਨ ਰਿਹਾ ਹੈਗਾ, ਜਿਸ ਕਰਕੇ ਜੋ ਵੀ ਸੰਗਤਾਂ ਇੱਥੇ ਆਉਂਦੀਆਂ ਹੈਗੀਆਂ ਤਾਂ ਗੁਰਦੁਆਰਾ ਤੰਬੂ ਸਾਹਿਬ ਜਾ ਕੇ ਮਾਤਾ ਭਾਗ ਕੌਰ ਦੇ ਗੁਰਦੁਆਰਾ ਸਾਹਿਬ ਵਿਖੇ ਜ਼ਰੂਰ ਜ਼ਰੂਰ ਨਤਮਸਤਕ ਹੁੰਦੀਆਂ ਹੈਗੀਆਂ। ਸਾਡੇ ਨਾਲ ਜਿਹੜੇ ਕਿ ਇੱਥੋਂ ਦੇ ਹੈੱਡ ਗ੍ਰੰਥੀ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਮਾਤਾ ਭਾਗ ਕੌਰ ਦਾ ਗੁਰਦੁਆਰਾ ਤੰਬੂ ਸਾਹਿਬ ਦਾ ਕੀ ਇਤਿਹਾਸ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਤੰਬੂ ਸਾਹਿਬ ਇਸ ਜਗ੍ਹਾ ਤੇ ਸਿੰਘਾਂ ਦਾ ਕੈਂਪ ਸੀ। ਦੁਸ਼ਮਣ ਦੀ ਫੌਜ ਨੂੰ ਭੁਲੇਖਾ ਪਾਉਣ ਦੇ ਕਾਰਨ ਸਿੰਘਾਂ ਨੇ ਆਪਣੇ ਕਰੀਰਾਂ ਦੇ ਉੱਪਰ ਕਛਹਿਰਿਆਂ ਨੂੰ ਸੁੱਕਣੇ ਪਾ ਕੇ ਉਹਨਾਂ ਨੂੰ ਤੰਬੂਆਂ ਦਾ ਰੂਪ ਦਿੱਤਾ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਜੀ ਤਾਂ ਤੰਬੂ ਸਾਹਿਬ ਪਿਆ। ਨਾਲ ਗੁਰਦੁਆਰਾ ਮਾਤਾ ਭਾਗ ਕੌਰ ਦਾ ਹੈ। ਮਾਤਾ ਭਾਗ ਕੌਰ ਜੀ ਜੋ ਕਿ 40 ਸਿੰਘਾਂ ਦੇ ਨਾਲ ਇਸ ਅਸਥਾਨ Shri Muktsar Sahib ਭਾਵ ਕਿ ਖਿਦਰਾਣੇ ਦੀ ਢਾਬ ਤੇ ਆਏ। ਮਾਤਾ ਜੀ ਦੀ ਸ਼ਾਦੀ ਭਾਈ ਨਿਧਾਨ ਸਿੰਘ ਜੀ ਦੇ ਨਾਲ ਪੱਟੀ ਸ਼ਹਿਰ ਵਿਖੇ ਹੋਈ ਤੇ ਮਾਤਾ ਜੀ ਦੇ ਭਰਾ ਤੇ ਪਤੀ ਨੇ ਵੀ ਇਸ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਇਹ ਅਸਥਾਨ ਮਾਤਾ ਭਾਗ ਕੌਰ ਦੀ ਯਾਦ ਵਿੱਚ ਬਣਾਇਆ ਹੋਇਆ ਹੈ। ਦੂਰ ਦੁਰਾਡੇ ਤੋਂ ਆ ਕਰਕੇ ਸੰਗਤਾਂ ਇੱਥੇ ਆਣ ਕਰਕੇ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ। ਬੜੀ ਸ਼ਰਧਾ ਦੇ ਨਾਲ ਮੇਲਾ ਮਾਘੀ ਦਾ ਇੱਥੇ ਮਨਾਇਆ ਜਾਂਦਾ ਏ ਤੇ ਬੜੇ ਉਤਸ਼ਾਹ ਦੇ ਨਾਲ ਸੰਗਤ ਹਾਜ਼ਰੀ ਭਰਦੀ ਏ ਜੀ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਮਾਤਾ ਭਾਗ ਕੌਰ ਜਿਹੜੀ ਹੈਗੀ 40 ਸਿੰਘਾਂ ਦੀ ਅਗਵਾਈ ਕਰ ਰਹੀ ਸੀ। ਬੇਸ਼ੱਕ ਜਿਹੜੇ 40 ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਬਦਾਵਾ ਦੇ ਕੇ ਆ ਗਏ ਸੀਗੇ, ਉਸ ਤੋਂ ਬਾਅਦ ਜਿਹੜਾ ਹੈਗਾ ਮਾਤਾ ਭਾਗ ਕੌਰ ਨੇ ਉਹਨਾਂ ਨੂੰ ਤਾਨਾ ਮਾਰਿਆ ਸੀਗਾ, ਤਾਂ ਉਹ 40 ਸਿੰਘ ਜਿਹੜੇ ਹੈਗੇ ਇੱਥੇ ਵਾਪਸ ਫਿਰ ਇਸ ਸਥਾਨ ਦੇ ਉੱਤੇ ਪਹੁੰਚੇ ਸੀਗੇ, ਜਿੱਥੇ ਕਿ 40 ਸਿੰਘਾਂ ਨੇ ਮੁਗਲਾਂ ਲੱਖਾਂ ਦੀ ਤਾਦਾਦ ਦੇ ਵਿੱਚ ਮੁਗਲਾਂ ਦਾ ਮੁਕਾਬਲਾ ਕੀਤਾ ਹੈਗਾ। ਗੁਰੂ ਗੋਬਿੰਦ ਸਿੰਘ ਜੀ ਜਿੱਥੇ ਕਿ ਗੁਰਦੁਆਰਾ ਟਿੱਬੀ ਸਾਹਿਬ ਜਿਹੜਾ ਹੈਗਾ ਉੱਥੋਂ ਬੈਠ ਕੇ ਜਿਹੜਾ ਹੈਗਾ ਇਹ ਜੰਗ ਵੇਖ ਰਹੇ ਸੀਗੇ ਤੇ ਦੂਸਰੇ ਪਾਸੇ ਜਿਹੜਾ ਹੈਗਾ ਆਪਣੇ ਤੀਰਾਂ ਦੀ ਵਿਛਾੜ ਕਰਕੇ ਮੁਗਲਾਂ ਦੇ ਹਮਲਾ ਕਰ ਰਹੇ ਸੀਗੇ। ਉੱਥੇ ਕਿ ਇਹ ਸਿੰਘ ਥੋੜੇ ਸੀਗੇ ਤੇ ਦੂਸਰੇ ਪਾਸੇ ਜਿਹੜੇ ਮੁਗਲਾਂ ਦੀ ਫੌਜ ਜ਼ਿਆਦਾ ਸੀਗੀ, ਤਾਂ ਗੁਰੂ ਗੋਬਿੰਦ ਇੱਥੇ ਸਿੰਘਾਂ ਨੇ ਜਿਹੜਾ ਹੈਗਾ ਆਪਾਂ ਜੰਡ ਦੇ ਕਰੀਰਾਂ ਦੇ ਉੱਤੇ ਜਿਹੜਾ ਹੈਗਾ ਆਪਣੇ ਕਛਹਿਰੇ ਚੋਲੇ ਬਾਂਧ ਕੇ ਇਸ ਸਥਾਨ ਦੇ ਉੱਤੇ ਤੰਬੂ ਬਣਾਏ ਸੀ, ਤਾਂ ਜੋ ਮੁਗਲਾਂ ਨੂੰ ਇਹ ਭੁਲੇਖਾ ਪੈ ਜਾਏ ਕਿ ਸਿੱਖਾਂ ਦੀ ਫੌਜ ਜ਼ਿਆਦਾ ਹੈਗੀ ਹੈ। ਦੂਸਰੇ ਪਾਸੇ ਜਦੋਂ 40 ਸਿੰਘ ਸ਼ਹੀਦ ਹੋਏ ਸੀਗੇ ਤਾਂ ਉੱਥੇ ਮਾਤਾ ਭਾਗ ਕੌਰ ਦਾ ਵੀ ਕਾਫੀ ਯੋਗਦਾਨ ਰਿਹਾ ਸੀਗਾ, ਕਿਉਂਕਿ ਮਾਤਾ ਭਾਗ ਕੌਰ ਨੇ ਉਹਨਾਂ ਦੀ ਅਗਵਾਈ ਕੀਤੀ ਸੀਗੀ। ਮਾਤਾ ਭਾਗ ਕੌਰ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸ਼ੋਭਿਤ ਹੈਗਾ, ਜਿੱਥੇ ਕਿ ਸੰਗਤਾਂ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਦੀਆਂ ਤਾਂ ਇਸ ਸਥਾਨ ਦੇ ਉੱਤੇ ਵੀ ਨਤਮਸਤਕ ਹੁੰਦੀਆਂ ਹੈਗੀਆਂ। ਜਿਵੇਂ ਕਿ ਗੁਰਦੁਆਰਾ ਇਤਿਹਾਸਕ ਸ੍ਰੀ ਟੁੱਟੀ ਗੰਢੀ ਸਾਹਿਬ ਵਿਖੇ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਹੈਗੀਆਂ, ਨਤਮਸਤਕ ਹੁੰਦੀਆਂ ਹੈਗੀਆਂ। ਸੰਗਤ ਜਿਹੜੀ ਹੈਗੀ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੀਆਂ ਹੈਗੀਆਂ। ਬੇਸ਼ੱਕ ਜਿਹੜਾ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈਗੀ ਹੈਗਾ ਤੰਬੂ ਸਾਹਿਬ ਗੁਰਦੁਆਰਾ ਹੈਗਾ, ਦੂਸਰੇ ਪਾਸੇ ਮਾਤਾ ਭਾਗ ਕੌਰ ਦਾ ਗੁਰਦੁਆਰਾ ਹੈਗਾ, ਉੱਥੇ ਵੀ ਸੰਗਤਾਂ ਨਤਮਸਤਕ ਹੁੰਦੀਆਂ। ਸਾਡੇ ਨਾਲ ਕੁਝ ਸੰਗਤਾਂ ਸ਼ਰਧਾਲੂ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਹੈਗੇ ਆ ਅਤੇ ਕਿਸ ਤਰ੍ਹਾਂ ਦਾ
ਰੱਤੇ ਖੇੜੇ ਤੋਂ ਆਏ ਜੀ।
ਕੀ ਕਹਿਣਾ ਚਾਹੋਗੇ ਵੀ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿੱਚ ਤੁਸੀਂ ਪਹੁੰਚੇ ਹੈਗੇ ਆ, ਕਿਸ ਤਰ੍ਹਾਂ ਦਾ ਨਤਮਸਤਕ ਹੁੰਦੇ ਹੈਗੇ ਆ, ਕਦੋਂ ਕਿੰਨੇ ਸਮੇਂ ਦੇ ਵਿੱਚ ਪਹੁੰਚਦੇ?
ਅਸੀਂ ਜੀ ਆਉਂਦੇ ਰਹਿੰਦੇ ਹਾਂ ਇੱਥੇ, ਬਸ ਕਦੇ 2 ਮਹੀਨੇ ਆ ਗਏ, 4 ਮਹੀਨੇ ਆ ਗਏ, ਬਸ ਜਦੋਂ ਲੰਘਦੇ ਟੱਪਦੇ ਮੱਥਾ ਟੇਕ ਜਾਂਦੇ ਆਣ ਕੇ, ਵੀ ਸਾਨੂੰ ਬਹੁਤ ਨੇੜੇ ਆ ਅਤੇ ਬਹੁਤ ਗੁਰਦੁਆਰਾ ਜਦੋਂ ਬਚਪਨ ਤੋਂ ਨਿੱਕੇ ਜਿਹੇ ਹੁੰਦੇ ਆਉਂਦੇ ਰਹੇ ਅਸੀਂ, 15-20 ਸਾਲ ਦੇ ਹੁਣ ਬਜ਼ੁਰਗ ਹੋ ਗਏ, ਹੁਣ ਤਾਂ ਮਾਘੀ 'ਤੇ ਨਹੀਂ ਆਇਆ ਜਾਂਦਾ ਵੀ। ਅੱਗੇ ਅਸੀਂ ਹਰ ਮਾਘੀ ਇੱਥੇ ਆਉਂਦੇ ਸੀ।
ਕਿੱਥੋਂ ਕਿੱਥੋਂ ਸੰਗਤਾਂ ਪਹੁੰਚਦੀਆਂ ਹੈਗੀਆਂ ਜਦੋਂ ਮਾਘੀ ਦਾ ਮੇਲਾ, ਜੋੜ ਮੇਲਾ ਲੱਗਦਾ ਹੈ ਤਾਂ ਕਿੰਨੀ ਕੁ ਤਾਦਾਦ ਦੇ ਵਿੱਚ ਪਹੁੰਚਦੀ?
ਹਾਂਜੀ ਹਾਂਜੀ, ਬਹੁਤ ਦੂਰ ਦੁਰਾਡੇ ਤੋਂ ਆਉਂਦੀਆਂ ਜੀ, ਬਹੁਤ ਦੂਰ ਦੂਰ ਤੋਂ ਆਉਂਦੀਆਂ ਸੰਗਤਾਂ ਇੱਥੇ।
ਜਿਵੇਂ ਕਿ ਇਹਨਾਂ ਨੇ ਦੱਸਿਆ ਹੈ ਕਿ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ 40 ਮੁਕਤਿਆਂ ਨੂੰ ਨਤਮਸਤਕ ਹੋਣ ਲਈ ਜਿਹੜੇ ਹੈਗੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਇਹਨਾਂ ਦਾ ਵੀ ਕਹਿਣਾ ਹੈ ਕਿ ਅਸੀਂ ਸਮੇਂ-ਸਮੇਂ ਸਿਰ ਜਦੋਂ ਵੀ ਸਾਨੂੰ ਟਾਈਮ ਮਿਲਦਾ ਹੈਗਾ ਤਾਂ ਜ਼ਰੂਰ ਇੱਥੇ ਦਰਸ਼ਨਾਂ ਲਈ ਪਹੁੰਚਦੇ ਹਾਂ। Sanjha TV ਲਈ ਮਨਪ੍ਰੀਤ ਸਿੰਘ, Shri Muktsar Sahib.